ਸੰਗਤ ਜੀ, ਮੁੰਦਾ ਸੰਤੋਖ ਸਰਮ ਪਤ ਝੋਲੀ ਧਿਆਨ ਕੀ ਕਰੇ ਵਿਭੂਤ। ਮੁੰਦਾ ਦਾ ਅਰਥ ਹੈ ਸੰਗਤ ਜੀ ਮੁੰਦਰਾਂ, ਮੁੰਦਾ ਸੰਤੋਖ। ਸਤਿਗੁਰੂ ਜੀ ਕਹਿੰਦੇ ਹਨ, ਹੇ ਸਿੱਖ, ਸੰਤੋਖ ਦੀਆਂ ਮੁੰਦਰਾਂ ਧਾਰਨ ਕਰ ਆਪਣੇ ਹਿਰਦੇ ਵਿੱਚ। ਸਰਮ ਪਤ ਦਾ ਅਰਥ ਹੈ ਸੰਗਤ ਜੀ ਮਿਹਨਤ ਨੂੰ ਇੱਜ਼ਤ ਬਣਾ ਆਪਣੀ। ਝੋਲੀ ਧਿਆਨ ਕੀ, ਸਤਿਗੁਰੂ ਜੀ ਕਹਿੰਦੇ ਹਨ ਕਿ ਆਪਣੇ ਧਿਆਨ ਨੂੰ ਝੋਲੀ ਬਣਾ। ਕਰੇ ਵਿਭੂਤ, ਜਿਸ ਤਰ੍ਹਾਂ ਜੋਗੀ ਸੰਗਤ ਜੀ ਆਪਣੇ ਪਿੰਡੇ ਨੂੰ ਸਵਾਹ ਮਲਦੇ ਹਨ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਤੂੰ ਮੇਰਾ ਸਿੱਖ ਹੈ, ਤੂੰ ਮੇਰਾ ਜੋਗੀ ਹੈ, ਤੂੰ ਨਾਮ ਦੀ ਸਵਾਹ ਮਲ ਪਿੰਡੇ ਨੂੰ। ਮੁੰਦਾ ਸੰਤੋਖ ਸਰਮ ਪਤ ਝੋਲੀ ਧਿਆਨ ਕੀ ਕਰੇ ਵਿਭੂਤ ਖਿੰਥਾ ਕਾਲ। ਖਿੰਥਾ ਸੰਗਤ ਜੀ ਜਿਹੜੀ ਜੋਗੀ ਨੇ ਗਲ ਵਿੱਚ ਪਾਈ ਹੁੰਦੀ ਹੈ, ਖਿੰਥਾ ਕਾਲ, ਮੌਤ ਨੂੰ ਹੇ ਸਿੱਖ ਤੂੰ ਖਿੰਥਾ ਬਣਾ ਲੈ। ਕੁਆਰੀ ਕਾਇਆ, ਕੁਆਰੀ ਕਾਇਆ ਦਾ ਅਰਥ ਹੈ ਆਪਣੇ ਕਰੈਕਟਰ ਨੂੰ ਉੱਚਾ ਰੱਖਣਾ। ਜੁਗਤ ਡੰਡਾ ਪ੍ਰਤੀਤ, ਸੰਗਤ ਜੀ ਜੋਗੀ ਦੇ ਕੋਲ ਇੱਕ ਡੰਡਾ ਹੁੰਦਾ ਹੈ ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਹਨ ਕਿ ਹੇ ਸਿੱਖ, ਅਕਾਲ ਪੁਰਖ ਦੀ ਪ੍ਰੀਤੀ ਨੂੰ ਤੂੰ ਡੰਡਾ ਬਣਾ ਲੈ। ਆਈ ਪੰਥੀ ਸਗਲ ਜਮਾਤੀ ਮਨ ਜੀਤੇ ਜਗ ਜੀਤ। ਇਸ ਤਰ੍ਹਾਂ ਸੰਗਤ ਜੀ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ, ਹੇ ਸਿੱਖ, ਤੂੰ ਆਪਣੇ ਮਨ ਨੂੰ ਜਿੱਤ ਲਵੇਂਗਾ ਤੇ ਜਦੋਂ ਮਨ ਨੂੰ ਜਿੱਤ ਲਵੇਂਗਾ ਤੇ ਜੱਗ ਆਪਣੇ ਆਪ ਜਿੱਤਿਆ ਜਾਏਗਾ। ਫਿਰ ਕਹਿੰਦੇ ਹਨ ਆਦੇਸ ਤਿਸ ਆਦੇਸ। ਆਦੇਸ ਦਾ ਅਰਥ ਹੈ ਸਤਿ ਸ੍ਰੀ ਅਕਾਲ। ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਅਕਾਲ ਪੁਰਖ ਇੱਕ ਓੰਕਾਰ ਬਾਰੇ ਫੇਰ ਗੁਰੂ ਨਾਨਕ ਪਾਤਸ਼ਾਹ ਜੀ ਕਹਿ ਰਹੇ ਹਨ ਕਿ ਜਿੰਦਾ ਜੁਗਾਂ ਜੁਗਾਂ ਤੋਂ ਇੱਕ ਵੇਸ ਹੈ, ਜਿਹੜਾ ਮਰਦਾ ਨਹੀਂ ਹੈ, ਜਿਹੜਾ ਬੁੱਢਾ ਨਹੀਂ ਹੁੰਦਾ ਹੈ। ਸਤਿਗੁਰੂ ਜੀ ਕਹਿੰਦੇ ਹਨ ਕਿ ਹੇ ਮੇਰੇ ਸਿੱਖ, ਤੂੰ ਮੇਰਾ ਜੋਗੀ ਇਸ ਤਰ੍ਹਾਂ ਦਾ ਬਣ, ਤੂੰ ਨਾਮ ਜਪ ਸਕਦਾ ਹੈ, ਕੰਮ ਕਾਰ ਕਰਦਿਆਂ, ਦੁਕਾਨਦਾਰੀ ਕਰਦਿਆਂ। ਸੰਗਤ ਜੀ ਸਾਨੂੰ ਕਿੰਨੀ ਸਹੂਲਤ ਦਿੱਤੀ ਹੈ ਗੁਰੂ ਨਾਨਕ ਪਾਤਸ਼ਾਹ ਨੇ, ਕੋਈ ਘਰ ਛੱਡਣ ਦੀ ਲੋੜ ਨਹੀਂ ਹੈ, ਕੋਈ ਸਾਨੂੰ ਨੰਗੇ ਭੌਣ ਦੀ ਲੋੜ ਨਹੀਂ ਹੈ, ਭੁੱਖੇ ਰਹਿਣ ਦੀ ਲੋੜ ਨਹੀਂ ਹੈ। ਸਤਿਗੁਰੂ ਜੀ ਕਹਿੰਦੇ ਹਨ ਕਿ ਤੂੰ ਮੇਰਾ ਸਿੱਖ ਹੈ, ਮੇਰਾ ਜੋਗੀ ਹੈ, ਤੂੰ ਘਰ ਵਿੱਚ ਬੈਠ ਕੇ ਪਰਿਵਾਰ ਦੇ ਸੁੱਖ ਮਾਣ ਕੇ ਆਪਣਾ ਆਇਆ ਸਫਲਾ ਕਰ ਸਕਦਾ ਹੈ।